ਪ੍ਰਕਾਸ਼ ਦਿਹਾੜਾ ਅਸੀਂ ਵੀ ਮਨਾਉਂਦੇ ਹਾਂ, ਹਰ ਸਾਲ ਮਨਾਉਂਦੇ ਹਾਂ। ਅਨੇਕਾਂ ਥਾਵਾਂ ਤੇ ਦਰਸ਼ਨ ਦੀਦਾਰ ਸਾਧ ਸੰਗਤਾਂ ਦੇ ਮੈਂ ਕਰਦਾ ਲਗਾਤਾਰ ਹਰ ਰੋਜ਼ ਹੀ। ਮੈਂ ਕਦੇ ਨਾ ਆਪਣੇ ਅੰਦਰ ਤੇ ਨਾ ਕਿਸੇ ਸੰਗਤ ਦੇ ਵਿੱਚੋਂ ਕਿਸੇ ਅੰਦਰ ਇਸ ਤਰ੍ਹਾਂ ਦੀ ਤਾਂਘ ਮੈਨੂੰ ਵੇਖਣ ਦਾ ਵਕਤ ਨਹੀਂ ਮਿਲਿਆ ਕਿ ਬਾਬਾ ਭੀਖਣ ਸ਼ਾਹ ਵਰਗੀ ਤਾਂਘ ਕਿਸੇ ਵਿੱਚ ਹੋਵੇ ਕਿ ਗੁਰੂ ਗੋਬਿੰਦ ਸਿੰਘ ਦੇ ਦੀਦਾਰ ਵਾਸਤੇ ਇਸ ਤਰ੍ਹਾਂ ਤੜਪ ਰਿਹਾ ਹੋਵੇ। ਸਰਦੀ ਦੇ ਦਿਨ ਤੇ ਉੱਥੇ ਉਹ ਕਹਿੰਦੇ ਜੀ ਫਿਰ ਤੁਸੀਂ ਬੈਠ ਜਾਓ, ਹਜੇ ਕੋਈ ਦਰਸ਼ਨ ਦੀਦਾਰ ਤਾਂ ਨਹੀਂ ਕਰਵਾਏ ਜਾਣਗੇ। ਬਾਹਰ ਹੀ ਧਰਤੀ ਤੇ ਬੈਠ ਗਿਆ ਸਾਰੀ ਰਾਤ। ਉਹ ਪਹਿਲੀ ਰਾਤ ਬਾਬਾ ਭੀਖਣ ਸ਼ਾਹ ਨੇ ਬੂਹੇ ਦੇ ਵਿੱਚ ਬਹਿ ਕੇ ਕੱਟੀ। ਆਹੀ ਠੰਡ ਦੇ ਦਿਨ ਸਨ ਬਈ, ਔਖਾ ਨਾ ਵੀ ਇਸ ਤਰ੍ਹਾਂ, ਜੇ ਆਪਾਂ ਨੂੰ ਕਹਿ ਦਈਏ ਤਾਂ ਮੁਸ਼ਕਿਲ ਹੈ ਇਸ ਤਰ੍ਹਾਂ ਬੂਹੇ ਅੱਗੇ ਬੈਠਣਾ। ਇਸ ਤਰ੍ਹਾਂ ਠੰਡ ਵਿੱਚ ਕਿੱਥੇ ਬੈਠਿਆ ਜਾਂਦਾ? ਭਗਤੀ ਆਪਣੀ ਥਾਂ ਤੇ, ਠੰਡ ਆਪਣੀ ਥਾਂ ਤੇ ਹੈਗੀ ਨਾ ਗੱਲ ਤਾਂ ਇਸ ਤਰ੍ਹਾਂ ਆਪਣੇ ਤੋਂ ਹੈਗੀ ਵੀ ਭਗਤੀ ਆਪਣੀ ਥਾਂ ਤੇ, ਠੰਡ ਆਪਣੀ ਥਾਂ ਤੇ। ਹੁਣ ਬਈ ਠੰਡ 'ਚ ਥੋੜ੍ਹੀ ਮਰਨਾ ਹੈ। ਪਰ ਨਹੀਂ, ਜਿਨ੍ਹਾਂ ਦੇ ਅੰਦਰ ਪਿਆਰ ਦੀ ਭਾਵਨਾ ਲਟ ਲਟ ਕਰਕੇ ਬਲ ਰਹੀ ਹੁੰਦੀ ਹੈ ਨਾ, ਸੰਸਾਰਕ ਨਾ ਗਰਮੀ। ਮੈਂ ਪਿਛਲੇ ਦਿਨ ਬੇਨਤੀ ਕਰਕੇ ਗਿਆ ਸੀ ਇੱਥੇ, ਪੋਹ ਦਾ ਪਾਲਾ ਉਹਨਾਂ ਨੂੰ ਨਹੀਂ ਵਿਆਪਦਾ ਜਿਨ੍ਹਾਂ ਦੇ ਹਿਰਦੇ 'ਚ ਨਾਮ ਦੀ ਜੋਤ ਜਗ ਰਹੀ ਹੁੰਦੀ ਹੈ, ਤੇ ਹਾੜ ਦੀ ਗਰਮੀ ਉਹਨਾਂ ਨੂੰ ਨਹੀਂ ਸਾੜਦੀ ਜਿਨ੍ਹਾਂ ਦੇ ਅੰਦਰ ਨਾਮ ਦੀ ਠੰਡਕ ਹੁੰਦੀ ਹੈ। ਨਾਮ ਤੋਂ ਠੰਡਾ ਕੁਝ ਨਹੀਂ ਤੇ ਨਾਮ ਤੋਂ ਨਿੱਘਾ ਕੁਝ ਨਹੀਂ। ਬਦਕਿਸਮਤੀ ਸਾਡੇ ਕੋਲੇ ਸਰੀਰ ਹਨ, ਸਾਡੇ ਕੋਲੇ ਗਿਆਨ ਹੈ, ਸਾਡੇ ਕੋਲੇ ਸਾਰੀਆਂ ਸਹੂਲਤਾਂ ਨੇ, ਸਾਡੇ ਕੋਲੇ ਗਰਮੀ ਵਿੱਚ ਬੈਠਣ ਵਾਸਤੇ ਵੀ ਸਹੂਲਤਾਂ ਹਨ ਤੇ ਸਰਦੀ ਵਿੱਚ ਬੈਠਣ ਵਾਸਤੇ ਵੀ ਸਹੂਲਤਾਂ ਹਨ। ਜੇ ਹੈ ਨਹੀਂ ਤੇ ਇੱਕ ਚੀਜ਼ ਨਹੀਂ, ਨਾਮ ਨਹੀਂ। ਤੇ ਸਾਹਿਬ ਪਾਤਸ਼ਾਹ ਕਹਿੰਦੇ ਨਾਮ ਵਿਹੂਣੇ ਮਨ ਕੀ ਜਸ ਜਨਮ ਗਵਾਏ, ਤੇ ਨਾਮ ਤੋਂ ਵੀ ਕੋਈ ਜਨਮ ਗਵਾ ਰਿਹਾ। ਸਤਿਗੁਰੂ ਪਾਤਸ਼ਾਹ ਤਾਂ ਕਹਿੰਦੇ ਨੇ ਨਾਮ ਤੋਂ ਬਿਨਾਂ ਜੀਵਨ ਹੀ ਨਹੀਂ ਹੈ। ਅਸੀਂ ਜਿਉਂ ਰਹੇ ਹਾਂ, ਨਾਮ ਤੋਂ ਬਿਨਾਂ ਜਿਉਂ ਰਹੇ ਹਾਂ, ਇਹਨੂੰ ਕਹਿ ਦੇਣਾ ਵੀ ਸਾਹ ਲੈ ਰਹੇ ਹਾਂ ਤੇ ਜਿਹੜਾ ਹੈਗਾ ਉਮਰ ਲੰਘ ਰਹੀ ਹੈ। ਜੀਵਨ ਉਸ ਦਿਨ ਪੈਦਾ ਹੋਏਗਾ ਜਿਸ ਦਿਨ ਅੰਤਰ ਆਤਮਾ ਦੇ ਵਿੱਚ ਇਹ ਸ਼ਬਦ ਘਰ ਕਰ ਜਾਣਗੇ, ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਥੀਵੈ ਹਰਿਆ। ਹਜੇ ਇਹ ਸਰੀਰ ਜਿਹੜਾ ਇਹਨੂੰ ਅਜੇ ਸ਼ਿੰਗਾਰਨ, ਇਹਨੂੰ ਸੰਭਾਲਣ ਵਾਲਾ ਜ਼ੋਰ ਹੈ। ਜੀਵਨ ਤਾਂ ਉਸ ਦਿਨ ਸ਼ੁਰੂ ਹੋਏਗਾ ਜਿਸ ਦਿਨ ਨਾਮ ਅੰਦਰ ਟਿਕ ਜਾਏਗਾ। ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਥੀਵੈ ਹਰਿਆ। ਹਰ ਰੋਜ਼ ਪੜ੍ਹਦੇ ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਥੀਵੈ ਹਰਿਆ। ਕੀ ਅਰਥ ਹੈ ਬਈ? ਜੀਵਨ ਹੀ ਨਾਮ ਨਾਲ ਪੈਦਾ ਹੁੰਦਾ ਹੈ। ਤੇ ਕਹਿੰਦੇ ਜੇ ਨਾਮ ਨਾ ਹੋਵੇ, ਨਾਮ ਤੇ ਬੰਦੇ ਦਾ ਜੀਵਨ ਸਰਦੀ ਦੇ ਵਿੱਚ ਵੀ ਸੜ ਜਾਂਦਾ ਬਈ। ਜਲ ਜਾਉ ਜੀਵਨ ਨਾਮ ਬਿਨਾ, ਜਲ ਜਾਉ ਜੀਵਨ, ਜੀਵਨ ਬਈ ਸੜ ਜਾਂਦਾ ਨਾਮ ਤੋਂ ਬਿਨਾ। ਬਾਹਰੀ ਸੜਨ ਸ਼ਾਇਦ ਹੋ ਸਕਦਾ ਨਾ ਮਹਿਸੂਸ ਹੋਵੇ, ਪਰ ਅੰਦਰ ਵਾਲਾ ਜੀਵਨ ਸੜ ਜਾਂਦਾ ਹੈ ਨਾਮ ਤੋਂ ਬਿਨਾਂ। ਕਿਤੇ ਕ੍ਰੋਧ 'ਚ ਸੜ ਜਾਂਦਾ ਹੈ, ਕਿਤੇ ਕਾਮ 'ਚ ਸੜ ਜਾਂਦਾ ਹੈ, ਕਿਤੇ ਲੋਭ 'ਚ ਸੜ ਜਾਂਦਾ ਹੈ, ਕਿਤੇ ਮੋਹ 'ਚ ਸੜ ਜਾਂਦਾ ਹੈ, ਕਿਤੇ ਹੰਕਾਰ 'ਚ ਸੜ ਜਾਂਦਾ ਹੈ। ਕੋਈ ਨਾ ਕੋਈ ਵਿਕਾਰ ਅੰਦਰ ਬਲਤ ਬਣ ਕੇ ਸਾਡੇ ਇਸ ਜੀਵਨ ਨੂੰ ਸਾੜ ਰਿਹਾ ਹੈ। ਕਿਹੜੀ ਚੀਜ਼ ਤੋਂ ਬਿਨਾਂ? ਨਾਮ ਤੋਂ ਬਿਨਾਂ। ਜਲ ਜਾਉ ਜੀਵਨ ਨਾਮ ਬਿਨਾਂ। ਠੰਡ ਕਿਉਂ ਨਹੀਂ ਲੱਗ ਰਹੀ ਜੀ ਉਸ ਫਕੀਰ ਨੂੰ? ਸਰਦੀ ਦੇ ਦਿਨ ਨੇ ਤੇ ਗੁਰੂ ਦੇ ਦਰ ਤੇ ਆ ਕੇ ਬੈਠਾ ਵੀ ਦਰਸ਼ਨਾਂ ਤੋਂ ਬਿਨਾਂ ਜਾਵਾਂਗਾ ਨਹੀਂ। ਮੈਂ ਨਾ ਅੱਜ ਇੱਕ ਗੱਲ ਕਰ ਰਿਹਾ ਸੀ, ਮੈਨੂੰ ਹੁਣੇ ਭਾਈ ਸਾਹਿਬ ਦੱਸ ਰਹੇ ਸੀਗੇ, ਇੱਥੇ ਪ੍ਰਚਾਰ ਕਰਕੇ ਆਇਆ। ਉਹ ਕਹਿੰਦੇ ਭਾਈ ਸਾਹਿਬ ਕੁਝ ਤਾਂ ਕਹਿੰਦੇ ਇਸ ਤਰ੍ਹਾਂ ਦੇ ਲੋਕ ਆਉਂਦੇ ਨੇ, ਕਹਿੰਦੇ ਗੁਰਦੁਆਰਾ ਸਾਹਿਬ 'ਚ, ਤੁਸੀਂ ਬੁਰਾ ਨਾ ਮਨਾਇਆ ਜੇ, ਮੈਂ ਤੁਹਾਡੇ ਜੋੜੇ ਝਾੜ ਵਾਲਾ ਹੀ ਹਾਂ, ਕੋਈ ਬਹਿਸ ਮੁਬਾਰਸਾ ਕਰਨ ਦੀ ਔਕਾਤ ਨਹੀਂ ਹੈ ਮੇਰੀ। ਉਹ ਕਹਿੰਦੇ, ਉਹਨਾਂ ਨੇ ਗੱਲ ਦੱਸੀ, ਕਹਿੰਦੇ ਕੁਝ ਐਸੇ ਲੋਕ ਆਉਂਦੇ ਨੇ ਜਿਹੜੇ ਗੁਰੂ ਦਰਬਾਰ ਤੱਕ ਚੱਲ ਕੇ ਨਹੀਂ ਆਉਂਦੇ, ਉੱਥੋਂ ਬੂਹੇ 'ਚੋਂ ਮੁੜ ਜਾਂਦੇ ਨੇ ਲੰਗਰ ਖਾ ਕੇ। ਉਸ ਫਕੀਰ ਦਾ ਚੇਤਾ ਹੈ ਕੋਈ ਆਪਾਂ ਨੂੰ? ਇਸ ਹਾਲਾਤ ਤੱਕ ਪਹੁੰਚ ਗਏ ਬਈ ਆਪਾਂ, ਸਾਹਮਣੇ ਗੁਰੂ ਬੈਠਾ ਹੋਵੇ। ਨਹੀਂ ਨਹੀਂ ਬਈ, ਇਸ ਤਰ੍ਹਾਂ ਨਹੀਂ ਪੇਟ ਭਰਦਾ। ਦੋ ਪ੍ਰਸ਼ਾਦੇ ਨੇ, ਤੁਹਾਨੂੰ ਕੁਝ ਵੀ ਨਾ ਪਤਾ ਹੋਵੇ ਕੀ ਹੈ, ਤੁਸੀਂ ਖਾ ਲਓ, ਪੇਟ ਫੇਰ ਭਰਦਾ। ਇਤਿਹਾਸ ਵੀ ਇਸੇ ਤਰ੍ਹਾਂ ਹੀ ਹੁੰਦਾ ਹੈ। ਅਸੀਂ ਜਦੋਂ ਜਾਣਦੇ ਨੇ ਵੀ ਫਲਾਨੀ ਈਸਵੀ, ਫਲਾਨਾ ਸੰਮਤ, ਤਰੀਕਾਂ, ਸਾਰੀਆਂ ਚੀਜ਼ਾਂ, ਇਹਦੇ ਨਾਲ ਨਹੀਂ ਗੱਲ ਬਣਨੀ। ਜਦੋਂ ਜੀਵਨ ਨੂੰ ਮਾਣਦਾ ਨਾ ਇਤਿਹਾਸ ਨੂੰ, ਉਦੋਂ ਬਾਤਾਂ ਬਣਦੀਆਂ। ਤੇ ਕੋਸ਼ਿਸ਼ ਇਹ ਕਰੀਦੀ ਹੈ ਵੀ ਇਤਿਹਾਸ ਨੂੰ ਮਾਣਿਆ ਜਾਵੇ, ਆਪਾਂ ਮਾਣੀਏ ਇਤਿਹਾਸ ਨੂੰ। ਗੰਗਾ ਦਾ ਉਹ ਤੱਟ ਤੇ ਉਸ ਨਦੀ ਦੇ ਤੱਟ ਦੇ ਉੱਤੇ ਖੇਡਦਿਆਂ ਖੇਡਦਿਆਂ ਸਤਿਗੁਰਾਂ ਦੇ ਹੱਥ 'ਚ ਇੱਕ ਸੋਨੇ ਦਾ ਕੰਗਣ ਲਹਿ ਕੇ ਡਿੱਗ ਪੈਂਦਾ। ਬਾਲਕ ਰੂਪ ਵਿੱਚ ਹਨ, ਇਸ ਕਰਕੇ ਸਾਰੇ।